ਅੰਦਰ ਕੁੜੀ ਵੀ ਹੈਗੀ ਆ।
ਹੈਗੀ ਆ, ਬਾਹਰ ਕੱਢੋ ਕੁੜੀ।
ਇੱਧਰ ਮੇਰੀ ਗੱਲ ਸੁਣ।
ਬਾਹਰ ਕੱਢੋ। ਕਹਿੰਦੇ ਕਿਉਂ ਨਹੀਂ ਇਹਨੂੰ? ਤੁਸੀਂ ਇਹਨੂੰ ਕੁਝ ਕਹਿੰਦੇ ਨਹੀਂ।
ਕੁੜੀ ਅੰਦਰ ਆ ਸਰ, ਕੁੜੀ ਅੰਦਰ ਆ।
ਉਹਨੂੰ ਸਿਖਾਣ ਗਿਆ, ਅੰਦਰ ਕੁੜੀ ਵੀ ਹੈਗੀ ਆ।
ਕੌਣ ਹੈ ਸਰ?
ਕੋਈ ਨਹੀਂ, ਅੰਦਰ ਚਲੋ, ਆਪਾਂ ਸਾਰਾ
ਸਰ, ਕਿਹੜੀ ਕੁੜੀ ਹੈ ਜੀ? ਹਾਂਜੀ, ਕੋਈ ਕੁੜੀ ਨਹੀਂ ਹੈ।
ਥਾਣੇ ਜਾਊਗੀ ਤੁਹਾਡੀ
ਘਰ ਵਾਲੀ, ਘਰ ਵਾਲੀ ਥਾਣੇ ਜਾਊਗੀ। ਪਬਲਿਕ ਪ੍ਰਾਪਰਟੀ ਆ, ਤੁਸੀਂ ਰੋਕ ਹੀ ਨਹੀਂ ਸਕਦੇ। ਕੋਈ ਗੱਲ
ਭਾਈ, ਥਾਣੇ ਦੇ ਅੰਦਰ ਜਾਣ ਨੂੰ ਤੁਸੀਂ ਰੋਕ ਹੀ ਨਹੀਂ ਸਕਦੇ।
ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਐਦਾਂ ਦੇ ਬੰਦੇ ਸਸਪੈਂਡ ਹੋਣੇ ਤੇ ਨੌਕਰੀ ਬਰਖਾਸਤ ਹੋਣੇ ਚਾਹੀਦੇ ਆ, ਜਿਹੜੇ ਜਨਾਨੀਆਂ ਨੂੰ ਮਾਰਦੇ ਆ। ਸਾਡੇ ਭਰਾ ਨੂੰ ਅੰਦਰ ਵਾੜਿਆ, ਕੁੱਟ ਕੁੱਟ ਕੇ ਖੂਨੋ ਖੂਨ ਕੀਤਾ ਇਹਨਾਂ ਨੇ। ਆ ਬਾਹਰ ਕੱਢਣ ਨੂੰ ਮੁਲਾਜ਼ਮ ਪੂਰੇ ਥਾਣੇ ਨੇ ਦਾਰੂ ਪੀਤੀ ਹੋਈ ਆ, ਪੂਰੇ ਥਾਣੇ ਨੇ ਦਾਰੂ ਪੀਤੀ।
ਮੁੰਡਾ ਹੈਗਾ, ਅੰਦਰ ਆ ਕੇ ਦੇਖੋ।
ਸੰਦੀਪ ਤੱਕ ਦਾਰੂ ਪੀਤੀ ਆ। ਜਨਾਨੀਆਂ ਨੂੰ ਕੁੱਟਤਾ, ਸਾਡੇ ਭਰਾ ਨੂੰ ਖੂਨੋ ਖੂਨ ਕਰਤਾ। ਮੁਰਦਾਬਾਦ, ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀ ਰਵੀ ਕੁਮਾਰ ਆ।
ਅੱਛਾ, ਕੀ ਗੱਲਬਾਤ?
ਮੇਰਾ ਭਰਾ ਨਾ ਛੋਟੇ ਨਾਲ ਕਿਤੇ ਇੱਥੇ ਕੋਈ ਲੜਾਈ ਝਗੜਾ ਹੋ ਗਿਆ ਬੱਸ ਅੱਡੇ।
ਅੱਛਾ ਜੀ।
ਚਲੋ ਜੀ, ਦੋਨਾਂ ਬਰਦ ਧਰਾਂ ਨੂੰ ਉਹ ਲਿਆਏ ਇੱਥੇ।
ਹਾਂਜੀ।
ਅਸੀਂ ਆ ਗਏ ਜੀ, ਸਾਨੂੰ ਪਤਾ ਲੱਗਿਆ ਸੀਗਾ ਸਰ ਇੱਥੇ ਪਹਿਲਾਂ ਅੱਧਾ ਘੰਟਾ ਅਸੀਂ ਗੇਟ ਖੜਕਾਇਆ, ਸਾਡੇ ਇੱਕ ਉਹਦਾ ਗੇਟ ਨਹੀਂ ਖੋਲਿਆ, ਗੇਟ ਨਹੀਂ ਖੋਲਿਆ ਸਾਡੇ ਕਿਸੇ ਦੇ। ਅਸੀਂ ਹੱਥ ਜੋੜੇ, ਮਿੰਨਤਾਂ ਕੀਤੀਆਂ, ਬੜਾ ਖੜਕਾਇਆ ਗੇਟ। ਅੱਧੇ ਘੰਟੇ ਬਾਅਦ ਸਾਡੇ ਭਰਾ ਨੂੰ ਕੁੱਟ ਕੇ ਸਾਡੇ ਸਾਹਮਣੇ ਸਾਡੇ ਭਰਾ ਦੇ ਹੱਥ ਦੇ ਨੇ ਡਾਂਗ ਮਾਰੀ, ਉਹਦਾ ਹੱਥ ਖੂਨੋ ਖੂਨ ਕਰਤਾ। ਉਹਨੂੰ ਲੰਮੇ ਪਾ ਕੇ ਕੁੱਟਣ ਗਏ, ਉਹ ਗੇਟ ਦਾ ਬੰਦ ਕਰ ਲਿਆ ਇਹਨਾਂ ਨੇ ਜਾਲੀ ਵਾਲਾ। ਅਸੀਂ ਕਿਹਾ ਸਰ ਕੁੱਟਦੇ ਕਿਉਂ ਪਏ ਹੋ ਤੁਸੀਂ? ਨਜਾਇਜ਼ ਹੈ, ਠੀਕ ਹੈ, ਦੋਨਾਂ ਧਿਰਾਂ ਨੇ ਕੋਈ ਗਲਤੀ ਕੀਤੀ ਹੈ, ਤੁਸੀਂ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਤੁਸੀਂ ਆਪਣੀ ਕਾਰਵਾਈ ਕਰੋ। ਸਾਡੇ ਇੰਨੀ ਗੱਲ ਤੋਂ ਬਾਅਦ ਕਹਿੰਦਾ ਤੁਸੀਂ ਕੀ ਕਰ ਲਓਗੇ? ਨਿਕਲਦੇ ਸਾਰ ਮੇਰੀ ਭਰਜਾਈ ਤੇ ਚਪੇੜ ਮਾਰਤੀ। ਉਹ ਬੰਦੇ ਨੇ, ਪੁਲਿਸ ਮੁਲਾਜ਼ਮ ਨੇ ਨਾਲ ਪੀਤੀ ਦਾਰੂ, ਨਾਲੇ ਮਾਰੇ ਸਾਨੂੰ ਧੱਕੇ, ਕੱਢ ਕੇ ਸਾਨੂੰ ਗੇਟ ਤੋਂ ਕਰਤਾ ਬਾਹਰ।
ਮੁਲਾਜ਼ਮ ਆ ਉਹ?
ਉਹ ਪਤਾ ਨਹੀਂ ਨਾਂ ਕੀ ਆ, ਆਹ ਜਿਹੜਾ ਸੋਨੇ ਪਾਣਾ ਮੁੰਡਾ ਮੋਨਾ ਜਿਹੜਾ ਬਹਿਸ ਰਿਹਾ ਸੀ।
ਭਾਜੀ ਦੱਸੋ ਤੁਸੀਂ ਇਕੱਲੇ ਬੰਦੇ ਤੇ ਥੋੜੀ ਹੱਥ ਚਲਾਉਂਗੇ। ਅਸੀਂ
ਆ ਦੇਖੋ ਬੰਦੇ
ਚਾਬੀ ਘੁਮਾਊਂਗਾ ਤੇਰੀ ਮੈਂ।
ਕੋਈ ਗੱਲ ਨਹੀਂ, ਆ ਦੇਖੋ ਸਾਡਾ ਪੁਲਿਸ ਨਹੀਂ ਸਾਨੂੰ ਡਰਾ ਰਿਹਾ, ਧਮਕਾ ਰਿਹਾ। ਕਿਉਂ ਡਰਾ ਧਮਕਾ ਆ? ਦੇਖੋ ਕਹਿੰਦਾ ਫੇਰ, ਕਹਿੰਦਾ ਫੇਰ ਆ ਦੇਖੋ, ਆ ਸਾਡੇ ਦੇਖੋ ਬੋਲੀ, ਬੰਦੇ ਦੀ ਬੋਲੀ ਦੇਖੋ ਨਾ। ਲੇਡੀ ਇੰਸਪੈਕਟਰ ਤੁਹਾਡੇ ਕੋਲ ਇੱਥੇ, ਦੱਸੋ ਤੁਸੀਂ ਅੰਦਰ ਕੁੜੀ ਕਿੱਦਾਂ ਆ ਸਕਦੀ? ਕਿਹੜੀ ਆ ਮੈਨੂੰ ਦੱਸੋ, ਕਿਹੜਾ ਦੁਨੀਆ ਦਾ ਕਾਨੂੰਨ ਆ ਗਿਆ ਜਿਹੜਾ ਥਾਣੇ ਆ ਕੇ ਵਧਾਈ ਦਿੰਦੀਆਂ ਨੇ, ਉਹ ਵੀ ਕਮਰੇ 'ਚ ਡੱਕੀ ਹੋਵੇ ਥਾਣੇ 'ਚ?
ਹੁਣ ਤੁਸੀਂ ਮੇਰੀ
ਇਹ ਲਾਅ ਐਂਡ ਆਰਡਰ ਕਿਹੜਾ ਲਾਅ ਐਂਡ ਆਰਡਰ ਆ?
ਹੁਣ ਮੇਰੀ ਗੱਲ ਤਾਂ ਤੁਹਾਨੂੰ ਮੇਰੀ ਮੰਨੀ ਕਿ ਨਹੀਂ ਮੰਨੀ?
ਮੰਨੀ ਹੈ ਸਰ, ਮੰਨੀ ਹੈ ਤੁਹਾਡੀ ਗੱਲ।
ਕਿਹੜੇ ਪਾਸੇ ਆਉਣਾ, ਪਰਚੇ ਵਾਲੇ ਪਾਸੇ ਆਉਣਾ, ਕਿਵੇਂ ਆਉਣਾ ਦੱਸੋ ਮੈਨੂੰ। ਮੈਂ ਬੁਲਾਇਆ ਕਰੇ ਪਰਚਾ ਦਊਂਗਾ।
ਕੋਈ ਨਹੀਂ, ਤੁਸੀਂ ਪਰਚਾ ਦੇ ਲਿਓ।
ਦੇ ਦੇਣਾ।
ਕੋਈ ਗੱਲ ਨਹੀਂ, ਦੇ ਲਿਓ।
ਠੀਕ ਹੈ, ਕੋਈ ਕੋਈ ਨਹੀਂ, ਉਹਦੇ ਮੈਂ ਮਾਤਾ
ਪਰ ਉਸ ਬੰਦੇ ਤੇ ਵੀ ਆ ਦੇਖੋ ਜੀ ਗੁੰਡਾਗਰਦੀ, ਉਲਟਾ ਸਾਨੂੰ ਕਹਿੰਦੇ ਨੇ ਪਰਚਾ ਦੇਵਾਂਗੇ। ਤੁਸੀਂ ਪਰਚਾ ਉਹਨਾਂ ਤੋਂ ਵੀ ਦੇਣਾ, ਆ ਜਿਹੜਾ ਬੰਦਾ ਉਹਨਾਂ ਤੋਂ ਵੀ ਪਰਚਾ ਦੇਣਾ, ਨੌਕਰੀ ਬਰਖਾਸਤ ਵੀ ਹੋਣੇ ਚਾਹੀਦੇ ਬੰਦੇ।
ਫਿਰ ਮੇਰੀ ਗੱਲ ਮੰਨ ਲਓ।
ਹਾਂਜੀ, ਪਰ ਮੀਡੀਆ 'ਚ ਦੱਸੋ, ਗੱਲ ਕਹੋ ਨਾ ਸਾਰੀ।
ਤੁਹਾਡੀ ਮੰਨਦੀ।
ਫਿਰ ਮੈਂ ਉਹਦਾ ਮੈਡੀਕਲ ਕਰਾਉਂਗਾ, ਉਹਦੀ ਬਦਲੀ ਕਰਾਉਂਗਾ ਹੁਣੇ, ਹਾਲਾ ਹੁਣੇ।
ਕਰਾਓ, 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 ਅਸੀਂ ਕਰਾਵਾਂਗੇ।
ਹੁਣੇ, ਪਰ ਇਹਦਾ ਮੈਡੀਕਲ ਕਰਾਉਂਗਾ ਮੈਂ।
ਕਰਾਓ ਜੀ, ਕਰਾਓ, ਕਰਾਓ। ਅਸੀਂ ਕਦੋਂ ਕਹਿ ਰਹੇ ਹਾਂ? ਅਸੀਂ ਤਾਂ ਨਹੀਂ ਕਹਿ ਰਹੇ ਤੁਹਾਨੂੰ ਮੈਡੀਕਲ ਨਾ ਕਰਾਓ।
ਕਰਾ ਲਓ।
ਕਰਾਓ, ਕਰਾਓ ਮੈਡੀਕਲ, ਅਸੀਂ ਕਦੋਂ ਕਹਿ ਰਹੇ ਹਾਂ?
ਤੇਰੇ ਸਾਹਮਣੇ ਕਹਿਣਾ ਵੀ।
ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ।
ਕੀ ਹੋ ਗਿਆ? ਵਧਾਈ ਦੇਣ ਫਰੈਂਡ ਆ ਮੇਰਾ।
ਦੱਸ, ਦੱਸ।
ਹਾਂਜੀ।
ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਨਹੀਂ, ਫਿਰ ਲੁਕਣ ਵਾਲੀ ਕਿਹੜੀ ਗੱਲ ਆ?
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਹਾਂ।
ਨਹੀਂ, ਵੈਸੇ ਕੀ ਹੈ ਮੈਮ ਇਹ?
ਸਰ ਨਹੀਂ, ਅਸੀਂ ਬਾਹਰ ਬੈਠੇ ਸੀਗੇ।
ਅੱਛਾ, ਨਹੀਂ, ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ, ਜਿਹੜਾ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ।
ਸਰ, ਮੇਰਾ ਐਕਚੁਅਲੀ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਹਾਂ। ਸਰ, ਮੇਰਾ ਇੱਕ ਫਰੈਂਡ ਆ, ਮੈਂ ਨਾਰਮਲੀ ਇਹਨੂੰ ਵਧਾਈ ਦੇਣ ਆਈ ਨਵੇਂ ਸਾਲ ਦੀ, ਇਦਾਂ ਦਾ ਕੁਝ ਨਹੀਂ ਹੈ।
ਕਿਹੜੀ ਗੱਲ ਹੋ ਗਈ? ਤੁਸੀਂ ਦੱਸੋ ਭਾਜੀ, ਕਿੰਨੇ ਸਾਲ ਦੇ ਬਾਅਦ ਆਪਾਂ?
ਨਹੀਂ ਭਾਈ, ਨਹੀਂ, ਮੇਰੇ ਘਰ ਆ ਰਹੀ ਹੈ। ਕੌਣ ਕਹਿੰਦਾ ਸਰ? ਹਾਂ ਸਰ।
ਭਾਜੀ, ਤੁਹਾਡੀ ਗੱਲ ਤੇ ਐਗਰੀ ਆ, ਤੁਸੀਂ ਵਧਾਈ ਲੈ ਰਹੇ ਹੋ, ਠੀਕ ਹੈ, ਤੁਹਾਡੀ ਗੱਲ ਠੀਕ ਹੈ, ਐਗਰੀ ਲੈ ਰਹੇ ਹੋ। ਲੇਡੀ ਨੂੰ ਥੱਪੜ ਮਾਰਿਆ ਤੁਸੀਂ, ਆਪਣੇ ਜੋ ਵੀ ਲੈਣਾ ਦੇਣਾ।
ਤੁਸੀਂ ਮੈਨੂੰ ਕਿੰਨੇ ਸਾਲ ਤੋਂ ਜਾਣਦੇ ਹੋ? ਤੁਸੀਂ ਮੈਨੂੰ ਕਿੰਨੇ ਸਾਲ ਤੋਂ ਜਾਣਦੇ ਹੋ?
ਉਹਨੂੰ ਛੱਡੋ ਭਾਜੀ, ਉਹ ਮੈਟਰ ਹੀ ਨਹੀਂ ਕਰਦਾ, ਮੈਟਰ ਇਹ ਕਰਦਾ ਤੁਸੀਂ ਲੇਡੀਜ਼ ਨੂੰ ਥੱਪੜ ਮਾਰਿਆ, ਯੈਸ ਔਰ ਨੋ?
ਮੈਂ ਦੱਸ ਇਹ ਗਲਤ ਹੈ, ਬਿਲਕੁਲ ਗਲਤ ਹੈ।
ਆਓ ਇੱਕ ਮਿੰਟ, ਮੇਰੀ ਗੱਲ ਸੁਣੋ ਇੱਧਰ।
ਮੈਂ ਦਵਿੰਦਰ ਪਾਸੇ ਨੂੰ New Year ਦੀ ਮਿਲਕ ਦੇ। ਮੇਰਾ ਨਿਊ ਇੱਕ ਫਰੈਂਡ ਆ, ਮੈਂ ਵਧਾਈ ਦੇਣ ਆਈ ਸੀ ਕਿ ਨਵੇਂ ਸਾਲ ਦੀ, ਇਦਾਂ ਦਾ ਕੁਝ ਨਹੀਂ ਹੈ। ਸਾਰੇ ਫਰੈਂਡਸ ਨੇ ਮੇਰੇ। ਹਾਂਜੀ।
ਫੜ ਕੇ ਲਿਆਂਦਾ, ਕਹਿੰਦਾ ਵੀ ਇੱਕ ਲੇਡੀਜ਼ ਦੇ ਥੱਪੜ ਮਾਰਿਆ, ਕੋਈ ਏਦਾਂ ਦਾ ਮਾਮਲਾ ਹੈਗਾ?
ਉਹੀ ਹੁਣ ਵੈਰੀਫਾਈ ਕਰਦੇ ਜੀ। ਦਾਰੂ ਫਿਲਹਾਲ ਪੀਤੀ ਹੋਈ ਹੈ ਜੋ ਦੇਖਣ ਤੋਂ ਲੱਗ ਰਿਹਾ ਹੈਗਾ। ਦੋਨੋਂ ਹੀ ਇਕੱਠੇ ਦੋਸਤ ਨੇ ਜੋ ਹੁਣ ਤੱਕ ਪਤਾ ਲੱਗਿਆ ਹੈਗਾ, ਤੇ ਆਪਸ ਦੇ ਵਿੱਚ ਦਾਰੂ ਪੀ ਕੇ ਲੜ ਪਏ ਨੇ ਜੀ। ਸੋ ਹੁਣ ਉਹਨੂੰ ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਥਾਣੇ ਦੇ ਵਿੱਚ ਕਹਿੰਦੇ ਲੇਡੀਜ਼ ਵਗੈਰਾ ਵੀ ਕੋਈ ਮਾਮਲਾ ਕੋਈ ਕਹਿੰਦੇ ਵੀ
ਨਹੀਂ, ਉਹ ਇਹ ਕਹਿ ਰਹੇ ਹੈਗੇ ਹੁਣ ਉਹ ਨਾਲ ਆਈਆਂ ਨੇ ਲੇਡੀਜ਼ ਜਿਹੜੀਆਂ ਉਹਨਾਂ ਦੇ ਹੈਗੀਆਂ ਨੇ, ਉਹਨਾਂ ਦੇ ਪੇਰੈਂਟਸ ਵਗੈਰਾ ਹੈਗੇ ਨੇ ਤੇ ਉਹ ਨਾਲ ਆਏ ਨੇ, ਤੇ ਉਹ ਵੀ ਕਹਿ ਰਹੇ ਹੈਗੇ ਜੀ ਕਿ ਸਾਡੇ ਬੰਦੇ ਦੀ ਗਲਤੀ ਨਹੀਂ ਹੈ, ਉਹ ਕਹਿ ਰਹੇ ਹੈਗੇ। ਹੁਣ ਵੈਰੀਫਾਈ ਕਰਾਂਗੇ।
ਨਹੀਂ, ਇੱਕ ਕੁੜੀ ਅੰਦਰ ਜੀ ਕਮਰੇ ਚੋਂ ਕੱਢੀ ਇਹਨਾਂ ਨੇ ਕੋਈ।
ਇੰਪਲਾਈਜ਼ ਦੀ ਕੋਈ ਫਰੈਂਡ ਦੱਸ ਰਹੇ ਜੀ।
ਉਹ EMPLOYE ਕਹਿੰਦਾ ਮੇਰੀ ਫਰੈਂਡ ਆ ਜੀ, ਉਹਨੇ ਬਿਆਨ ਦਿੱਤੇ ਆ ਜੀ ਉਹਨਾਂ ਨੇ।
ਉਹ ਦੇਖ ਲੈਂਦੇ ਆ ਜੀ ਕੀ ਮਸਲਾ ਹੈਗਾ, ਉਹਨੂੰ ਵੈਰੀਫਾਈ ਕਰਕੇ।
ਨਹੀਂ, ਵੈਸੇ ਰੱਖ ਸਕਦੇ ਆ? ਉਹ ਬੜੇ ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਵੀ ਰਾਤ ਨੂੰ ਕਹਿੰਦੇ ਰੱਖ ਨਹੀਂ ਸਕਦੇ। ਰੱਖ ਸਕਦੇ ਤਾਂ ਕੋਈ ਬਿਲਕੁਲ ਕੁੜੀ ਆ ਸਕਦੀ ਹੈ?
ਇਹ ਰਾਤ ਨੂੰ ਹੁਣ ਮੈਂ ਜਿਹੜੀ ਚੀਜ਼ ਹਲੇ ਮੇਰੇ ਧਿਆਨ 'ਚ ਨਹੀਂ ਹੈਗੀ, ਉਹਨੂੰ ਵੈਰੀਫਾਈ ਕਰਕੇ ਫਿਰ ਤੁਹਾਨੂੰ ਆਪਾਂ ਦੱਸ ਦਾਂਗੇ।
ਠੀਕ ਹੈ ਸਰ।
ਠੀਕ।